ਜਿੱਥੇ ਦੇਸ਼ ਵਾਸੀ ਆਜ਼ਾਦੀ ਦਿਹਾੜੇ ਮਨਾਉਣ ਦੇ ਜਸ਼ਨਾਂ ਦੇ ਵਿੱਚ ਰੁੱਝੇ ਹੋਏ ਸਨ, ਉੱਥੇ ਹੀ ਮੰਡ ਨਿਵਾਸੀ ਦਰਿਆ ਬਿਆਸ ਦੇ ਵਿੱਚ ਵਧੇ ਪਾਣੀ ਦੇ ਪੱਧਰ ਉਪਰੰਤ ਆਏ ਹੜ੍ਹ ਦੌਰਾਨ ਦਾਅ ਉੱਤੇ ਲੱਗੀ ਆਪਣੀ ਜ਼ਿੰਦਗੀ ਬਚਾਉਣ ਦੇ ਵਿੱਚ ਲੱਗੇ ਹੋਏ ਸਨ। ਤਾਂ ਪਾਣੀ ਹਰ ਪਾਸੇ ਤਬਾਹੀ ਮਚਾ ਰਿਹਾ ਸੀ, ਜਿਸ ਕਾਰਨ ਸਥਿਤੀ ਹੋਰ ਗੰਭੀਰ ਹੋ ਗਈ ਹੈ। ਤਾਂ ਦਰਿਆ ਬਿਆਸ ਦੇ ਵਿੱਚ ਪਾਣੀ ਦੇ ਵਧੇ ਪੱਧਰ ਕਾਰਨ ਮੰਡ ਖੇਤਰ ਸੁਲਤਾਨਪੁਰ ਲੋਧੀ ਹਲਕੇ ਵਿੱਚ ਪੈਦਾ ਹੋਈ ਹੜ੍ਹ ਦੀ ਹਾਲਤ ਮੰਡ ਬਾਉਪੁਰ ਦੇ ਨਜ਼ਦੀਕੀ ਪਿੰਡ ਭੈਣੀ ਕਾਤਰ ਤੋਂ ਟੁੱਟੇ ਆਰਜ਼ੀ ਬੰਨ੍ਹ ਨੇ ਸਾਰੇ ਮੰਡ ਖੇਤਰ ਦੇ ਵਿੱਚ ਤਬਾਹੀ ਦਾ ਮੰਜ਼ਰ ਮਚਾ ਦਿੱਤਾ ਹੈ। ਇਸ ਨਾਲ ਜਿੱਥੇ 16 ਪਿੰਡਾਂ ਦੇ ਲੋਕ ਫਸਲਾਂ, ਘਰ ਅਤੇ ਹੋਰ ਪਸ਼ੂਆਂ ਦਾ ਚਾਰੇ ਉੱਤੇ ਹੋਏ ਭਾਰੀ ਨੁਕਸਾਨ ਤੋਂ ਸੰਭਲ ਵੀ ਨਹੀਂ ਪਾਏ ਸਨ, ਤੇ ਬੀਤੀ ਸ਼ਾਮ ਪਿੰਡ ਮਹੀਵਾਲ ਦੇ ਕੋਲ ਇੱਕ ਹੋਰ ਆਰਜ਼ੀ ਬੰਨ੍ਹ ਟੁੱਟਣ ਕਾਰਨ ਪਾਣੀ ਨੇ ਜੋ ਤਬਾਹੀ ਹੋਰ ਮਚਾ ਦਿੱਤੀ ਹੈ, ਉਸ ਤੋਂ ਲੱਗਦਾ ਹੈ ਕਿ ਹੜ੍ਹ ਦੀ ਸਥਿਤੀ 2023 ਦੇ ਵਿੱਚ ਆਏ ਹੜ੍ਹ ਤੋਂ ਵੀ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੀ ਹੈ। ਤਾਂ ਮੰਡ ਖੇਤਰ ਦੇ ਲੋਕ ਇਸ ਤਬਾਹੀ ਨੂੰ ਵੇਖ ਕੇ ਬਹੁਤ ਹੀ ਡੂੰਘੇ ਸਦਮੇ ਦੇ ਵਿੱਚ ਹੋ ਗਏ ਨੇ। 2023 ਦੇ ਵਿੱਚ ਹੋਏ ਹੜ੍ਹ ਦੌਰਾਨ ਨੁਕਸਾਨ ਤੋਂ ਹਾਲੇ ਕਿਸਾਨ ਉੱਪਰ ਵੀ ਨਹੀਂ ਉੱਠੇ ਕਿ ਕੁਦਰਤ ਦਾ ਕਹਿਰ ਇੱਕ ਵਾਰੀ ਫੇਰ ਤੋਂ ਦੁਬਾਰਾ ਵਾਪਰ ਗਿਆ।